ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਨੂੰ ਕਿਹਾ ਕਿ ਉਹ ਟੋਰਾਂਟੋ ਸੈਂਟ ਪੋਲਸ ਦੀ ਜ਼ਿਮਨੀ ਚੋਣ ਦੇ ਵਿੱਚ ਲਿਬਰਲਾਂ ਦੀ ਹਾਰ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਰਕਰਾਰ ਰਹਿਣ ਦੇ ਲਈ ਵਚਨਬੱਧ ਨੇ। ਉਹਨਾਂ ਕਿਹਾ ਕਿ ਇਸ ਸਖਤ ਹਾਰ ਦਾ ਅਕਸ ਨਿਸ਼ਚਿਤ ਹੀ ਜ਼ਾਹਿਰ ਹੋਵੇਗਾ, ਪਰ ਨਾਲ ਹੀ ਬਹੁਤ ਕੁਝ ਕਰਨ ਵਾਲਾ ਕੰਮ ਵੀ ਹੈ। ਪਿਛਲੇ ਹਫ਼ਤੇ ਦੀਆਂ ਚੋਣਾਂ ਤੋਂ ਪਹਿਲਾਂ ਤੱਕ ਕੰਜ਼ਰਵੇਟਿਵਜ਼ ਦੇ ਕੋਲ ਟੋਰਾਂਟੋ ਸੈਂਟ ਪੋਲਸ ਰਾਈਡਿੰਗ ਦੇ ਵਿੱਚ ਮਜ਼ਬੂਤ ਸਮਰਥਨ ਕਦੇ ਨਹੀਂ ਰਿਹਾ। ਟੋਰਾਂਟੋ ਦੇ ਸ਼ਹਿਰੀ ਇਲਾਕੇ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੀ ਫੈਡਰਲ ਇਲੈਕਸ਼ਨ ਤੋਂ ਬਾਅਦ ਕੰਜ਼ਰਵੇਟਿਵਜ਼ ਦੇ ਕੋਲ ਕੋਈ ਸੀਟ ਨਹੀਂ ਆਈ ਸੀ। ਕੰਜ਼ਰਵੇਟਿਵ ਦੇ ਡੌਨ ਸਟੀਵਰਟ ਨੇ ਲਿਬਰਲ ਉਮੀਦਵਾਰ ਨੂੰ ਪੰਜ ਸੌ ਨੱਬੇ ਵੋਟਾਂ ਦੇ ਨਾਲ ਹਰਾਇਆ। ਟਰੂਡੋ ਨੇ ਕਿਹਾ ਕਿ ਮੈਂ ਹਰ ਦਿਨ ਇੱਕ ਬਿਹਤਰ ਕੈਨੇਡਾ ਬਣਾਉਣ ਦੇ ਲਈ ਕੰਮ ਕਰਨ ਦੇ ਲਈ ਵਚਨਬੱਧ ਹਾਂ। ਇਸ ਲਈ ਮੈਂ ਅਗਲੇ ਸਾਲ ਦੇ ਕੈਨੇਡਾ ਦਿਵਸ ਅਤੇ ਹੋਰ ਬਹੁਤ ਸਾਰੇ ਕੈਨੇਡਾ ਦਿਵਸਾਂ ਦੇ ਵੱਲ ਉਮੀਦ ਦੇ ਨਾਲ ਵੇਖ ਰਿਹਾ। ਲਿਬਰਲਾਂ ਦੀ ਜ਼ਿਮਨੀ ਚੋਣ ਦੇ ਵਿੱਚ ਹਾਰ ਤੋਂ ਬਾਅਦ ਕੁਝ ਮੌਜੂਦਾ ਤੇ ਸਾਬਕਾ ਲਿਬਰਲ ਐਮਪੀਜ਼ ਨੇ ਵੀ ਟਰੂਡੋ ਨੂੰ ਪਾਰਟੀ ਲੀਡਰ ਤੋਂ ਪਾਸੇ ਹੋਣ ਦੀ ਮੰਗ ਕੀਤੀ ਸੀ। ਸ਼ੁੱਕਰਵਾਰ ਨੂੰ ਲਿਬਰਲ ਐਮਪੀ ਵੇਨ ਲੌਂਗ ਨੇ ਖੁੱਲੇ ਤੌਰ ਦਾ ਤਿਆਗਣ ਦੇ ਲਈ ਆਖਿਆ। ਕੈਲਗਰੀ ਦੀ ਮੇਅਰ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਸ਼ਹਿਰ ਵਾਸੀਆਂ ਦੇ ਲਈ ਪਾਣੀ ਦੀ ਇੰਡੋਰ ਵਰਤੋਂ ਤੇ ਲੱਗੀਆਂ ਪਾਬੰਦੀਆਂ ਹਟਾ ਦਿੱਤੀਆਂ ਗਈਆਂ ਨੇ, ਪਰ ਮੇਅਰ ਜੋਤੀ ਗੋਂਡੇਕ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਜੇ ਵੀ ਪਾਣੀ ਦੀ ਵਰਤੋਂ ਥੋੜਾ ਹੱਥ ਰੋਕ ਕੇ ਜ਼ਰੂਰ ਕਰਨ, ਕਿਉਂਕਿ ਪਾਣੀ ਦੀ ਸਪਲਾਈ ਨੂੰ ਪੂਰੀ ਤਰ੍ਹਾਂ ਸਥਿਰ ਕਰਨ ਦਾ ਕੰਮ ਅਜੇ ਵੀ ਜਾਰੀ ਹੈ। ਸਿਟੀ ਦੇ ਵਿੱਚ ਸਥਾਨਕ ਐਮਰਜੈਂਸੀ ਤੇ ਪਾਣੀ ਦੀ ਆਊਟਡੋਰ ਵਰਤੋਂ ਦੇ ਉੱਤੇ ਪਾਬੰਦੀਆਂ ਜਾਰੀ ਨੇ। ਹਾਲਾਂਕਿ ਆਊਟਡੋਰ ਪਾਬੰਦੀਆਂ ਦਾ ਧਿਆਨ ਵੀ ਰੱਖਣਾ ਹੋਏਗਾ ਔਰ ਨਾਲ ਹੀ ਸ਼ਹਿਰ ਭਰ ਦੇ ਵਿੱਚ ਫਾਇਰ ਬੈਨ ਵੀ ਲਾਗੂ ਹੈ, ਕਿਉਂਕਿ ਵਰਕਰਜ਼ ਇਹ ਵੀ ਨਿਰਧਾਰਤ ਕਰਦੇ ਨੇ ਕਿ ਇਨਡੋਰ ਥਾਵਾਂ ਤੇ ਪਾਬੰਦੀਆਂ ਹਟਾਉਣ ਤੋਂ ਬਾਅਦ ਪਾਣੀ ਦੀ ਪ੍ਰਣਾਲੀ ਤੇ ਕੀ ਅਸਰ ਨਜ਼ਰ ਆਵੇਗਾ। ਸਿਟੀ ਆਫ ਕੈਲਗਰੀ ਦੇ ਜਨਰਲ ਮੈਨੇਜਰ ਮਾਈਕਲ ਥਾਮਸਨ ਨੇ ਕਿਹਾ ਹੈ ਕਿ ਬੀਅਰਸਪੋ ਸਾਊਥ ਫੀਡਰ ਮੇਨ ਹੁਣ ਆਪਣੀ ਪੰਜਾਹ ਫੀਸਦ ਸਮਰੱਥਾ ਤੇ ਕੰਮ ਕਰ ਰਿਹਾ ਹੈ ਤੇ ਪਾਣੀ ਦੀ ਸਪਲਾਈ ਬਹਾਲ ਹੋਣ ਦਾ ਮਤਲਬ ਇਹ ਵੀ ਹੈ ਕਿ ਬਾਕੀ ਸਿਸਟਮ ਦਾ ਬੋਝ ਵੀ ਦੂਰ ਹੋ ਜਾਏਗਾ। ਉੱਤਰ ਪੱਛਮੀ ਕੈਲਗਰੀ ਦੇ ਵਿੱਚ ਇੱਕ ਪ੍ਰਮੁੱਖ ਵਾਟਰ ਫੀਡਰ ਮੇਨ ਟੁੱਟਣ ਤੋਂ ਲਗਭਗ ਇੱਕ ਮਹੀਨੇ ਬਾਅਦ ਮੇਅਰ ਜੋਤੀ ਕੌਂਡੇਕ ਦਾ ਕਹਿਣਾ ਹੈ ਕਿ ਵਸਨੀਕ ਘਰ ਦੇ ਅੰਦਰ ਪਾਣੀ ਦੀ ਵਰਤੋਂ ਦੀਆਂ ਆਪਣੀਆਂ ਆਮ ਆਦਤਾਂ ਦੇ ਵਿੱਚ ਵਾਪਸ ਆ ਸਕਦੇ ਨੇ। ਗੌਂਡੈਕ ਨੇ ਕਿਹਾ ਹੈ ਕਿ ਜੋ ਕਟੌਤੀ ਤੁਸੀਂ ਘਰ ਦੇ ਵਿੱਚ ਕਰ ਰਹੇ ਹੋ, ਉਹਨਾਂ ਦੀ ਹੁਣ ਲੋੜ ਨਹੀਂ ਹੈ। ਤੁਸੀਂ ਆਪਣੇ ਘਰ ਦੇ ਅੰਦਰ ਪਾਣੀ ਦੀ ਵਰਤੋਂ ਉਸੇ ਤਰ੍ਹਾਂ ਕਰ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਕਰਦੇ ਸੀ। ਅਸੀਂ ਇਸ ਨੂੰ ਆਸਾਨੀ ਨਾਲ ਕਰ ਰਹੇ ਹਾਂ। ਮੰਗਲਵਾਰ ਦੀ ਅਪਡੇਟ ਮੁਤਾਬਕ ਗੌਂਡੇਕ ਨੇ ਕਿਹਾ ਹੈ ਕਿ ਪਾਣੀ ਦੀ ਸਪਲਾਈ ਨੂੰ ਪੂਰੀ ਤਰ੍ਹਾਂ ਬਹਾਲ ਕਰਨ ਤੇ ਬਾਕੀ ਪਾਬੰਦੀਆਂ ਨੂੰ ਹਟਾਉਣ ਦੇ ਵੱਲ ਇਹ ਪਹਿਲਾ ਕਦਮ ਹੈ। ਹਾਲਾਂਕਿ ਸ਼ਹਿਰ ਸਥਾਨਕ ਐਮਰਜੈਂਸੀ ਦੀ ਸਥਿਤੀ ਦੇ ਅਧੀਨ ਰਹਿੰਦਾ ਹੈ ਤੇ ਬਾਹਰੀ ਪੜਾਅ ਚਾਰ ਪਾਣੀ ਦੀਆਂ ਪਾਬੰਦੀਆਂ ਲਾਗੂ ਰਹਿੰਦੀਆਂ ਨੇ, ਕਿਉਂਕਿ ਅਮਲੇ ਇੱਕ ਨਿਰਧਾਰਤ ਇਹ ਕਰਦੇ ਨੇ ਕਿ ਸਿਸਟਮ ਅੰਦਰੂਨੀ ਸੰਭਾਲ ਦੇ ਉਪਾਵਾਂ ਨੂੰ ਸੌਖਾ ਕਰਨ ਲਈ ਕਿਵੇਂ ਜਵਾਬ ਦੇਵੇਗਾ। ਸਿਟੀ ਆਫ ਕੈਲਗਰੀ ਦੇ ਬੁਨਿਆਦੀ ਢਾਂਚਾ ਸੇਵਾਵਾਂ ਦੇ ਜਨਰਲ ਮੈਨੇਜਰ ਮਾਈਕਲ ਥਾਮਸਨ ਨੇ ਕਿਹਾ ਹੈ ਕਿ ਬੀਅਰਸਪੋ ਸਾਊਥ ਫੀਡਰ ਮੇਨ ਫਿਲਹਾਲ ਪੱਚੀ ਫੀਸਦੀ ਸਮਰੱਥਾ ਨਾਲ ਕੰਮ ਕਰ ਰਿਹਾ ਹੈ। ਥਾਮਸਨ ਨੇ ਕਿਹਾ ਹੈ ਕਿ ਸ਼ਹਿਰ ਹੁਣ ਉਹਨਾਂ ਭਾਈਵਾਲਾਂ ਤੱਕ ਵੀ ਪਹੁੰਚ ਕਰ ਰਿਹਾ ਹੈ। ਕਾਰ ਧੋਣ ਵਰਗੀਆਂ ਚੀਜ਼ਾਂ ਤੇ ਇਨਡੋਰ ਪੂਲ ਅੱਜ ਤੋਂ ਖੁੱਲ੍ਹ ਜਾਣਗੇ। ਉਹਨਾਂ ਕਿਹਾ ਹੈ ਕਿ ਚਾਲਕ ਦਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪੰਪਾਂ ਨੂੰ ਚਾਲੂ ਕਰਨ ਲਈ ਪਾਈਪ ਦੀ ਪ੍ਰਤੀਕਿਰਿਆ ਨੂੰ ਮਾਪੇਗਾ ਕਿ ਬਾਕੀ ਪਾਬੰਦੀਆਂ ਕਦੋਂ ਹਟਾਈਆਂ ਜਾ ਸਕਦੀਆਂ ਨੇ। ਗੋਂਡਕ ਨੇ ਇਹ ਵੀ ਕਿਹਾ ਕਿ ਸਥਾਨਕ ਐਮਰਜੈਂਸੀ ਦੀ ਸਥਿਤੀ ਜਿਹੜੀ ਹੈ ਉਹ ਵੀਰਵਾਰ ਨੂੰ ਖਤਮ ਹੋ ਰਹੀ ਹੈ ਤੇ ਸ਼ਹਿਰ ਸਮੀਖਿਆ ਕਰੇਗਾ ਕਿ ਇਸ ਨੂੰ ਅੱਗੇ ਨਵਿਆਉਣਾ ਹੈ, ਨਵੇਂ ਤਰੀਕੇ ਨਾਲ ਲਗਾਉਣਾ ਹੈ ਜਾਂ ਫਿਰ ਇਸ ਨੂੰ ਹਟਾਉਣਾ ਹੈ ਜਾਂ ਨਹੀਂ। ਪਿਛਲੇ ਛੱਬੀ ਦਿਨਾਂ ਦੇ ਵਿੱਚ ਇੱਕ ਤੋਂ ਵੱਧ ਮੌਕਿਆਂ ਤੇ ਗੋਂਡੇਕ ਨੇ ਕੈਲਗਰੀ ਵਾਸੀਆਂ ਨੂੰ ਅੰਦਰੂਨੀ ਪਾਣੀ ਦੀ ਵਰਤੋਂ ਤੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਲਈ ਬੇਨਤੀ ਕੀਤੀ। ਚਾਰ ਸੌ ਅੱਸੀ ਮਿਲੀਅਨ ਲੀਟਰ ਤੋਂ ਵੱਧ ਥ੍ਰੈਸ਼ੋਲਡ ਦੀ ਵਰਤੋਂ ਕਰਨ ਤੇ ਜ਼ੋਰ ਦਿੰਦੇ ਹੋਏ ਫਾਇਰ ਕਰਮਚਾਰੀਆਂ ਤੇ ਡਾਕਟਰੀ ਪੇਸ਼ੇਵਰਾਂ ਦੇ ਲਈ ਮੁਸੀਬਤ ਪੈਦਾ ਹੋਵੇਗੀ। ਠੰਡੇ ਤੇ ਭਿੱਜੇ ਹੋਏ ਜੂਨ ਤੋਂ ਬਾਅਦ ਦੱਖਣੀ ਤੱਟ ਸਮੇਤ B C ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਗਰਮ ਹੋਣ ਵਾਲਾ ਹੈ। ਲੋਕਾਂ ਦੇ ਲਈ ਆਪਣੀਆਂ ਗਰਮੀਆਂ ਦੀਆਂ ਛੁੱਟੀਆਂ ਤੇ ਜਾਣ ਦਾ ਸਮਾਂ ਆ ਰਿਹਾ ਹੈ, ਜੋ ਹਫ਼ਤੇ ਦੇ ਅੰਤ ਤੱਕ ਤਾਪਮਾਨ ਨੂੰ ਤੀਹ ਡਿਗਰੀ ਤੱਕ ਭੇਜ ਰਿਹਾ ਹੈ। ਮੌਸਮ ਮਾਹਰਾਂ ਦੇ ਮੁਤਾਬਕ ਗਰਮੀ ਦੀ ਸਿਖਰ ਇਸ ਆਉਣ ਵਾਲੇ ਹਫ਼ਤੇ ਦੇ ਅੰਤ ਦੇ ਵਿੱਚ ਆਵੇਗੀ, ਜਿੱਥੇ ਜ਼ਿਆਦਾਤਰ ਲੋਅਰ ਮੇਨਲੈਂਡ ਦੇ ਲਈ ਰੋਜ਼ਾਨਾ ਉੱਚ ਤਾਪਮਾਨ ਤੀਹ ਡਿਗਰੀ ਤੋਂ ਉੱਪਰ ਹੋਵੇਗਾ। ਤਾਪਮਾਨ ਪੈਂਤੀ ਦੇ ਕਰੀਬ ਹੋ ਸਕਦਾ ਹੈ। ਇਹ ਇੱਕ ਲੰਮਾ ਸੁੱਕਾ ਖਿਚਾਅ ਹੈ। ਘੱਟੋ ਘੱਟ ਅਗਲੇ ਦਸ ਦਿਨਾਂ ਦੇ ਲਈ ਪੂਰਵ ਅਨੁਮਾਨ ਦੇ ਵਿੱਚ ਕੋਈ ਬਾਰਿਸ਼ ਨਹੀਂ ਹੈ। ਜੋ ਲੋਕ ਲੋਅਰ ਮੇਨਲੈਂਡ ਤੋਂ ਬਾਹਰ ਜਾ ਰਹੇ ਨੇ, ਤੁਸੀਂ ਇਸ ਹਫ਼ਤੇ ਹੋਰ ਵੀ ਗਰਮ ਤਾਪਮਾਨ ਮਹਿਸੂਸ ਕਰ ਸਕਦੇ ਹੋ। ਓਕਨੈਗਨ ਦੇ ਵਿੱਚ ਉੱਚ ਤਾਪਮਾਨ ਤੀਹ ਡਿਗਰੀ ਪਹੁੰਚਿਆ। ਪ੍ਰਿੰਸ ਜਾਰਜ ਤੇ ਕੇਂਦਰੀ ਅੰਦਰੂਨੀ ਹਿੱਸੇ ਦੇ ਵਿੱਚ ਵੀ ਖੁਸ਼ਕ ਤੇ ਗਰਮ ਰਹੇਗਾ। ਗਰਮੀ ਥੋੜ੍ਹੀ ਦੇਰ ਬਾਅਦ ਆਉਂਦੀ ਹੈ, ਪਰ ਅਗਲੇ ਹਫ਼ਤੇ ਤੱਕ ਚੰਗੀ ਤਰ੍ਹਾਂ ਰਹੇਗੀ। ਐਤਵਾਰ ਨੂੰ ਉਚਾਈ ਤੀਹ ਡਿਗਰੀ ਤੱਕ ਪਹੁੰਚ ਜਾਵੇਗੀ ਤੇ ਅਗਲੇ ਹਫ਼ਤੇ ਦੇ ਸ਼ੁਰੂ ਤੱਕ ਪੈਂਤੀ ਤੱਕ ਰਹੇਗੀ। ਮੈਟਰੋ ਵੈਨਕੂਵਰ ਦੇ ਵਿੱਚ ਜਨਤਕ ਆਵਾਜਾਈ ਉਪਭੋਗਤਾਵਾਂ ਤੋਂ ਅੱਗੇ ਜਾਣ ਵਾਲੇ ਕਿਰਾਏ ਦੇ ਲਈ ਪੰਜ ਤੋਂ ਪੰਦਰਾਂ ਸੈਂਟ ਦੇ ਵਿਚਕਾਰ ਹੋਰ ਵਸੂਲੇ ਜਾ ਰਹੇ ਨੇ, ਕਿਉਂਕਿ ਟਰਾਂਸਲਿੰਕ ਇੱਕ ਵੱਡੇ ਫੰਡਿੰਗ ਅੰਤਰ ਦੇ ਨਾਲ ਜੂਝ ਰਿਹਾ ਹੈ। ਨਵੇਂ ਕਿਰਾਏ ਕੈਨੇਡਾ ਡੇ ਤੋਂ ਲਾਗੂ ਹੋ ਗਏ ਨੇ। ਹਾਲਾਂਕਿ ਛੁੱਟੀਆਂ ਦੀਆਂ ਕੀਮਤਾਂ ਦੇ ਕਾਰਨ ਸੋਮਵਾਰ ਦੀਆਂ ਸਾਰੀਆਂ ਯਾਤਰਾ ਦੇ ਉੱਤੇ ਸਿੰਗਲ ਜ਼ੋਨ ਕਿਰਾਏ ਲਾਗੂ ਹੁੰਦੇ ਨੇ। ਨਵੀਂ ਕੀਮਤ ਯੋਜਨਾ ਦੇ ਤਹਿਤ ਬਾਲਗ ਸਿੰਗਲ ਜ਼ੋਨ ਕਿਰਾਏ ਨਗਦ ਦੀ ਵਰਤੋਂ ਕਰਨ ਵਾਲੇ ਸਵਾਰਾਂ ਦੇ ਲਈ ਡਾਲਰ ਤਿੰਨ ਦਸ਼ਮਲਵ ਵੀਹ ਤੇ ਕੰਪਾਸ ਕਾਰਡ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਡਾਲਰ ਦੋ ਦਸ਼ਮਲਵ ਸੱਠ ਨੇ। ਸਾਰੇ ਮਾਮਲਿਆਂ ਦੇ ਵਿੱਚ ਇੱਕ ਵਾਧੂ ਪੰਜ ਸੈਂਟ ਹੈ। ਬਾਲਗ ਸਿੰਗਲ ਜ਼ੋਨ ਮਾਸਿਕ ਪਾਸ ਵੀ ਪਿਛਲੀ ਕੀਮਤ ਤੋਂ ਡਾਲਰ ਦੋ ਤੋਂ ਦੋ ਦੋ ਡਾਲਰ ਚਾਲੀ ਸੈਂਟ ਵੱਧ ਕੇ ਡਾਲਰ ਇੱਕ ਸੌ ਸੱਤ ਤੋਂ ਤੀਹ ਸੈਂਟ ਹੋ ਗਏ ਨੇ। ਬਾਲਗ ਥ੍ਰੀ ਜ਼ੋਨ ਕਿਰਾਏ ਹੁਣ ਨਕਦ ਉਪਭੋਗਤਾਵਾਂ ਦੇ ਲਈ ਡਾਲਰ ਛੇ ਤੋਂ ਪੈਂਤੀ ਸੈਂਟ ਤੇ ਕੰਪਾਸ ਉਪਭੋਗਤਾਵਾਂ ਦੇ ਲਈ ਡਾਲਰ ਚਾਰ ਤੋਂ ਨੱਬੇ ਹਨ, ਤਕਰੀਬਨ ਪੰਦਰਾਂ ਸੈਂਟ ਤੇ ਦਸ ਸੈਂਟ ਦਾ ਵਾਧਾ ਹੈ। ਇੱਕ ਬਾਲਗ ਦੇ ਲਈ ਇੱਕ ਥ੍ਰੀ ਜ਼ੋਨ ਮਾਸਿਕ ਪਾਸ ਦੀ ਕੀਮਤ ਹੁਣ ਡਾਲਰ ਇੱਕ ਸੌ ਤਰਾਨਵੇਂ ਤੋਂ ਅੱਸੀ ਸੈਂਟ ਹੈ। ਟਰਾਂਸਲਿੰਕ ਦੇ ਬੋਰਡ ਮੈਂਬਰਾਂ ਨੇ ਅਧਿਕਾਰਤ ਤੌਰ ਤੇ ਮਾਰਚ ਦੇ ਵਿੱਚ ਸੇਵਾ ਦੇ ਵਿੱਚ ਸੁਧਾਰ ਕਰਨ ਦੇ ਉੱਤੇ ਨਾਜ਼ੁਕ ਭੀੜ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਨ ਦੇ ਲਈ ਬਦਲਾਅ ਤੇ ਵੋਟ ਦਿੱਤੀ। ਸੀਈਓ ਕੇਵਿਨ ਕੁਇਨ ਨੇ ਕਿਹਾ ਹੈ ਕਿ ਇਹ ਪੂਰੇ ਖੇਤਰ ਵਿੱਚ ਸੇਵਾ ਪੱਧਰਾਂ ਨੂੰ ਬਣਾਈ ਰੱਖਣ ਦੀ ਕੋਸ਼ਿਸ਼ ਦਾ ਹਿੱਸਾ ਹੈ। ਲਗਭਗ ਸੱਠ ਰੂਟਾਂ ਤੇ ਬਿਹਤਰ ਬੱਸ ਫ੍ਰੀਕੁਐਂਸੀ ਸਮੇਤ ਪੀਕ ਘੰਟਿਆਂ ਦੌਰਾਨ ਕੈਨੇਡਾ ਲਾਈਨ ਦੀ ਫ੍ਰੀਕੁਐਂਸੀ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਪਹਿਲੇ ਹਫ਼ਤੇ ਦੇ ਪਹਿਲੇ ਦਿਨ ਸੀਬਸ ਸਮੁੰਦਰੀ ਸਫ਼ਰ ਤੇ ਦੂਰ ਜਿਹੜੀ ਹੈ ਉਹ ਸ਼ਾਲ ਹੈਂਡੀ ਡਾਰਟ ਸੇਵਾ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹ ਉਦੋਂ ਆਉਂਦਾ ਹੈ ਜਦੋਂ ਟਰਾਂਸਲਿੰਕ ਨੇ ਇਸ ਸਾਲ ਡਾਲਰ ਚਾਰ ਸੌ ਬਹੱਤਰ ਮਿਲੀਅਨ ਸਰਪਲਸ ਪੋਸਟ ਕੀਤਾ ਤੇ ਵੱਡੇ ਪੱਧਰ ਤੇ ਪ੍ਰੋਵਿੰਸ ਤੋਂ ਡਾਲਰ ਚਾਰ ਸੌ ਅਠੱਤਰ ਤੋਂ ਨੌਂ ਸੈਂਟ ਮਿਲੀਅਨ ਜਿਹੜੀ ਹੈ ਉਹ ਫੰਡਿੰਗ ਲਈ ਸ਼ੁਕਰਾਨਾ ਕੀਤਾ ਹੈ। ਟਰਾਂਸਲਿੰਕ ਦੇ ਅਨੁਸਾਰ ਕੰਪਨੀ ਦੀਆਂ ਕੁਝ ਵਿੱਤੀ ਮੁਸ਼ਕਲਾਂ ਮਹਿੰਗਾਈ ਦੇ ਨਾਲ ਕਿਰਾਏ ਦੇ ਵਿੱਚ ਨਾ ਰਹਿਣ ਦਾ ਨਤੀਜਾ ਹੈ। ਦੋ ਹਜ਼ਾਰ ਵੀਹ ਦੇ ਵਿੱਚ ਕੋਈ ਸਾਲਾਨਾ ਕਿਰਾਏ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ ਦੇ ਸਾਲਾਂ ਵਿੱਚ ਵਾਧੇ ਨੂੰ ਦੋ ਦਸ਼ਮਲਵ ਤਿੰਨ ਫੀਸਦੀ ਰੱਖਿਆ ਗਿਆ ਹੈ। ਜ਼ਿਆਦਾਤਰ ਕੰਪਨੀਆਂ ਦੇ ਵੱਲੋਂ ਕੰਪਨੀ ਇੰਸ਼ੋਰੈਂਸ ਕਰਾਈ ਜਾਂਦੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਗਰੁੱਪ ਇੰਸ਼ੋਰੈਂਸ। ਇਹ ਗਰੁੱਪ ਇੰਸ਼ੋਰੈਂਸ ਹੁੰਦੀ ਕੀ ਹੈ, ਇਹ ਆਪਣਾ ਕੰਮ ਕਿਵੇਂ ਕਰਦੀ ਹੈ, ਜਾਣਦੇ ਹਾਂ A M C insurance ਤੋਂ।
ਤੇ ਜਿਹੜੀ ਗਰੁੱਪ ਇੰਸ਼ੋਰੈਂਸ ਆ, ਤਾਂ ਇਹਦੇ ਬਾਰੇ ਕਾਫੀ ਭਰਮ ਭੁਲੇਖੇ ਜਿਹੜੇ ਰਹਿੰਦੇ ਨੇ ਜਿਹੜੇ ਕੰਮ ਕਰਦੇ ਨੇ ਆਫਿਸਿਸ ਦੇ ਵਿੱਚ ਵਰਕਰਸ, ਤਾਂ ਉਹਨਾਂ ਦੇ ਲਈ ਇਹਦੀ ਥੋੜ੍ਹੀ ਜਿਹੀ ਕਲੈਰਿਟੀ ਪਾਓ ਜੀ, ਇਹਦੇ ਕੀ ਬੈਨੀਫਿਟ ਹੁੰਦੇ ਨੇ?
ਹਾਂਜੀ, ਪਹਿਲੀ ਗੱਲ ਤਾਂ ਜਿੰਨੇ ਵੀ ਜਿਹੜੀ ਗਰੁੱਪ ਇੰਸ਼ੋਰੈਂਸ ਹੈ, ਉਹਦਾ ਮਤਲਬ ਜਿੱਦਾਂ ਗਰੁੱਪ ਹੈ, ਜਿੰਨੇ ਵੀ EMPLOYER ਨੇ ਆਪਦੇ EMPLOYEEਆਂ ਵਾਸਤੇ ਸਾਰਿਆਂ ਨਾਲੋਂ ਵਧੀਆ ਇੱਕ ਸਟ੍ਰੈਟਜੀ ਹੈਗੀ ਹੈ ਟੂ ਰਿਟੇਨ, ਤੁਹਾਡੇ ਆਪਦੇ EMPLOYEE ਨੂੰ ਕਿੱਦਾਂ ਰਿਟੇਨ ਕਰਨਾ। ਅਤੇ EMPLOYEE ਵਾਸਤੇ ਵੀ ਇੱਕ ਇਹ ਚੀਜ਼ ਹੋ ਜਾਂਦੀ ਵੀ ਸਾਨੂੰ EMPLOYER ਸਾਡੇ ਵਾਸਤੇ ਟੇਕ ਕੇਅਰ ਕਰਦਾ, ਕਿਉਂਕਿ ਆਪਾਂ ਦੇਖਦੇ ਹਾਂ ਡੈਂਟਲ ਕਿੰਨਾ ਮਹਿੰਗਾ, ਜੇ ਦਵਾਈਆਂ ਲੈਣੀਆਂ ਨੇ ਜਾਂ ਕੋਈ ਮਸਾਜ ਥੈਰੇਪੀ ਹੈਗੀਆਂ, ਚੀਜ਼ਾਂ ਮਹਿੰਗੀਆਂ ਨੇ। ਇੱਕ ਬੰਦਾ ਕੰਮ ਕਰਦਾ, ਕੰਮ ਕਰਨ ਤੋਂ ਬਾਅਦ ਫਿਰ ਉਹਨਾਂ ਪੈਸਿਆਂ 'ਚ ਉਹਨਾਂ 'ਚ ਜੇ ਦਵਾਈਆਂ ਲੈਣੀਆਂ ਜੇ ਉਹ ਫਿਰ ਇੱਕ ਤਾਂ ਮਹਿੰਗਾਈ ਉੱਦਾਂ ਹੀ ਆ। ਇਸ ਕਰਕੇ EMPLOYER ਜਿਹੜਾ ਬੈਨੀਫਿਟ ਆਪਦੇ EMPLOYEE ਨੂੰ ਦਿੰਦਾ। ਪਰ ਜਿੰਨੇ ਵੀ ਹੁਣ EMPLOYER ਆਪਾਂ ਨੂੰ ਸੁਣ ਰਹੇ ਜਾਂ EMPLOYEES ਨੇ, ਉਹ ਆਪਦੇ EMPLOYER ਨੂੰ ਰਿਕੁਐਸਟ ਕਰ ਸਕਦੇ ਸਾਨੂੰ ਥਿੰਕ ਐਂਡ ਕੰਟੈਕਟ ਕਰਕੇ ਜਿਸ ਬਾਰੇ ਕੋਟ ਲੈਣਾ, ਕਿਉਂਕਿ ਡਿਜ਼ਾਈਨ ਹੋ ਸਕਦਾ ਜਿੱਦਾਂ ਦੀ ਸਾਨੂੰ ਜ਼ਰੂਰਤ ਹੈ। ਸਾਨੂੰ ਡੈਂਟਲ ਕਿੰਨਾ ਚਾਹੀਦਾ, ਸਾਨੂੰ ਫਿਜ਼ੀਓ ਕਿੰਨੀ ਚਾਹੀਦੀ, ਐਕਸਟੈਂਡਡ ਹੈਲਥ ਕਵਰੇਜ ਕਿੰਨੀ ਚਾਹੀਦੀ ਹੈ। ਇਹਦੇ ਵਿੱਚ ਨਾਲੇ ਟਰੈਵਲ ਇੰਸ਼ੋਰੈਂਸ ਵੀ ਇਹਦੇ ਵਿੱਚ ਬਿਲਟ ਇਨ ਹੁੰਦੀ ਹੈ। ਜੇ ਤਿੰਨ ਮਹੀਨਿਆਂ ਵਾਸਤੇ ਕਿਸੇ ਵੀ EMPLOYEE ਨੇ, EMPLOYER ਨੇ ਜਾਣਾ ਤਾਂ ਵਿੱਚੇ ਬਿਲਟ ਇਨ ਥੋੜ੍ਹੀ ਆਪਣੀ ਟਰੈਵਲ ਇੰਸ਼ੋਰੈਂਸ ਵੀ ਹੋ ਗਈ, ਵਿੱਚੇ ਥੋੜ੍ਹੀ ਲਾਈਫ ਇੰਸ਼ੋਰੈਂਸ ਵੀ ਹੁੰਦੀ ਹੈ, ਵਿੱਚੇ ਥੋੜ੍ਹੀ ਕ੍ਰਿਟੀਕਲ ਵੀ ਇਲਨੈਸ ਵੀ ਹੁੰਦੀ ਹੈ। ਉਹਦੇ ਬਾਅਦ ਆਪਸ਼ਨਾਂ ਹੁੰਦੀਆਂ ਡਿਸੇਬਿਲਟੀ ਤੁਸੀਂ ਐਡ ਕਰਨੀ ਹੈ, ਨਹੀਂ ਕਰਨੀ, ਸ਼ੋਰਟ ਟਰਮ ਜਾਂ ਲੌਂਗ ਟਰਮ। ਉਹ ਤੋਂ ਬਾਅਦ ਡਿਡਕਟੇਬਲ ਰੱਖਣਾ ਕਿ ਨਹੀਂ ਰੱਖਣਾ। ਜੇ ਡਿਡਕਟੇਬਲ ਰੱਖ ਦਿੰਦੇ ਹੋ, ਉਹਦੇ ਨਾਲ ਤੁਹਾਡੀ ਕੋਸਟ ਘੱਟ ਜਾਂਦੀ ਹੈ। ਪਰ ਹਾਂ, ਇਹ ਸਾਰੀਆਂ ਚੀਜ਼ਾਂ ਵੀ ਜਿੱਦਾਂ EMPLOYER ਚਾਹੁੰਦਾ ਉੱਦਾਂ ਹੀ ਆਪਾਂ ਪੈਕੇਜ, ਕਈ ਵਾਰੀ ਅਫੋਰਡੇਬਿਲਟੀ ਹੁੰਦੀ ਹੈ, ਪਰ EMPLOYER ਨੂੰ ਇਹ ਬੈਨੀਫਿਟ ਆ, ਉਹਨਾਂ ਵਾਸਤੇ ਐਕਸਪੈਂਸ ਆ, EMPLOYEE ਵਾਸਤੇ ਇੱਕ ਹੈ ਵੀ EMPLOYER ਸਾਡਾ ਟੇਕ ਕੇਅਰ ਕਰਦਾ, ਰਿਟੇਨ ਕਰਨ ਵਾਸਤੇ ਸਾਰਿਆਂ ਨਾਲੋਂ ਵਧੀਆ ਟੂਲ ਹੈਗਾ, ਕਿਉਂਕਿ ਹਰੇਕ ਚੀਜ਼ ਦੇਖਦੇ ਹਾਂ ਆਪਾਂ ਪਹਿਲਾਂ ਜਿਹੜਾ ਗੱਲਾਂ ਕਰਦੇ, ਕਹਿੰਦੇ ਗੋਰਿਆਂ ਦੀ ਕੰਪਨੀਆਂ ਹੁੰਦੀਆਂ, ਸਾਨੂੰ ਇਹ ਬੈਨੀਫਿਟ ਦਿੰਦੇ ਸੀ, ਪਰ ਹੁਣ ਇਹ ਵੀ ਆਪਣੇ ਹੀ ਬਹੁਤ EMPLOYER ਨੇ ਆਪਦੀ EMPLOYEES ਨੂੰ ਇਹ ਆਪਸ਼ਨਾਂ ਦਿੰਦੇ ਨੇ, ਪਰ ਹੁਣ ਉਹ ਗੱਲਾਂ ਨਹੀਂ ਰਹਿ ਗਈਆਂ। ਬੜੇ ਇਸ ਕਰਕੇ ਹੁਣ ਜਿੰਨੇ ਵੀ EMPLOYER ਨੇ, ਉਹਨਾਂ ਨੂੰ ਐਨਕਰੇਜ ਕਰਦਾ ਵੀ ਉਹ ਸੋਚ ਰਹੇ ਨੇ, ਉਹ ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਆਪਦਾ ਕੋਟ ਲੈ ਸਕਦੇ।
ਇੱਕ ਕਈ ਵਾਰੀ ਗਰੁੱਪ ਇੰਸ਼ੋਰੈਂਸ ਇਹ ਹੁੰਦਾ ਵੀ ਸਾਰਾ ਕੁਝ ਹੀ ਕਵਰੇਜ ਆ, ਤਾਂ ਇਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਹਾਂਜੀ, ਇਹ ਵੀ ਬਹੁਤ ਵੱਡਾ ਮਿੱਥ ਹੈ ਜਿੱਦਾਂ ਆਪਾਂ ਗੱਲ ਕੀਤੀ, ਕਿਉਂਕਿ ਕਈ ਵਾਰੀ ਕਹਿੰਦੇ ਕੰਮਾਂ ਤੋਂ ਸਾਡੇ ਕਵਰੇਜ ਹੁੰਦੀ, ਉਹ ਫਿਰ ਕਹਿੰਦੇ ਨਾ ਹੀ ਸਾਨੂੰ ਲਾਈਫ ਇੰਸ਼ੋਰੈਂਸ ਦੀ ਲੋੜ, ਨਾ ਹੀ ਸਾਨੂੰ ਡਿਸੇਬਿਲਟੀ, ਨਾ ਕ੍ਰਿਟੀਕਲ ਦੀ ਲੋੜ ਹੈ, ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਕੰਮ ਤੋਂ ਕਵਰੇਜ ਹੈਗੀ ਆ। ਅੱਜ ਦਾ ਯੰਗ ਨੇ ਇਹੀ ਸੋਚੀ ਜਾਂਦੇ ਆ, ਮਿੱਥ ਆ ਬਹੁਤ ਵੱਡਾ, ਅਸੀਂ ਸੋਚਦੇ ਸਾਡਾ ਸਾਰਾ ਕੁਛ ਕਵਰ ਹੈ, ਪਰ ਜਦੋਂ ਬਿਲਕੁਲ ਇਸ ਚੀਜ਼ ਦੇ ਖਿਆਲ ਰੱਖਣ ਦੀ ਲੋੜ ਹੈ, ਜਦ ਤੱਕ ਅਸੀਂ ਕੰਪਨੀ ਨਾਲ ਕੰਮ ਕਰ ਰਹੇ ਹਾਂ ਉਹ ਬੈਨੀਫਿਟ ਹੈਗੇ, ਪਰ ਬੈਨੀਫਿਟ ਬਹੁਤ ਥੋੜ੍ਹੇ ਹੁੰਦੇ ਨੇ। ਜੇ ਐਗਜ਼ਾਮਪਲ ਆਪਾਂ ਲਾਈਫ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਲਾਈਫ ਇੰਸ਼ੋਰੈਂਸ ਜਾਂ ਦਸ ਹਜ਼ਾਰ ਹੋ ਗਈ, ਵੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਹੋ ਗਈ, ਪਰ ਹੁਣ ਜੇ ਸਾਨੂੰ ਲਾਈਫ ਇੰਸ਼ੋਰੈਂਸ ਦੀ ਲੋੜ ਹੈਗੀ ਮਿਲੀਅਨ ਡਾਲਰ ਦੀ, ਉਹ ਕੰਮ ਤੋਂ ਕਵਰੇਜ ਨਹੀਂ ਹੈਗੀ। ਹਾਂ, ਜੇ ਜੇ ਹੈਗੀ ਹੈ ਪੰਜਾਹ ਹਜ਼ਾਰ ਦੀ, ਲੱਖ ਦੀ, ਉਦੋਂ ਵੱਧ ਨਹੀਂ ਹੈਗੀ। ਪਰ ਇਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ, ਜੇ ਸਾਨੂੰ ਜੇ ਆਪਾਂ ਗਰੁੱਪ ਤੋਂ ਕਵਰੇਜ ਲੈ ਰਹੇ ਹਾਂ, ਉਹਦੇ ਲਾਈਫ ਇੰਸ਼ੋਰੈਂਸ ਬਹੁਤ ਥੋੜ੍ਹੀ ਹੈ। ਸੇਮ ਚੀਜ਼ ਕ੍ਰਿਟੀਕਲ ਇਲਨੈਸ ਵੀ ਹੋ ਗਈ, ਉਹਦੇ 'ਚ ਬਹੁਤ ਮਿਨੀਮਲ ਹੈ, ਪਰ ਹੁੰਦੀ ਹੈ। ਪਰ ਇਸ ਕਰਕੇ ਉਹ ਵੀ ਖਿਆਲ ਰੱਖਣ ਦੀ ਲੋੜ ਹੈ ਵੀ ਸਾਨੂੰ ਜੇ ਇਹੀ ਨਾ ਸੋਚੀਏ ਵੀ ਸਾਡੀ ਕ੍ਰਿਟੀਕਲ ਵੀ ਹੈਗੀ ਹੈ। ਡਿਸੇਬਿਲਟੀ ਆਪਸ਼ਨ ਹੁੰਦੀ, EMPLOYER ਦੀ ਚੋਇਸ ਹੁੰਦੀ ਹੈ ਵੀ ਡਿਸੇਬਿਲਟੀ ਆਫਰ ਕਰਨੀ ਹੈ, ਨਹੀਂ ਕਰਨੀ ਸ਼ਾਰਟ ਟਰਮ। ਉਹ ਹੈ ਵੀ ਜਿਹਨਾਂ ਨੂੰ ਲੱਗਦਾ ਵੀ ਸਾਡੀਆਂ ਜ਼ਰੂਰਤਾਂ ਵੱਧ ਨੇ, ਸਾਡੀਆਂ ਕਿਸ਼ਤਾਂ ਪ੍ਰੋਟੈਕਟ ਕਰਨੀਆਂ ਨੇ, ਸਾਡੀਆਂ ਜੀਆਂ ਜਾਂ ਮੋਰਗੇਜ ਦੀਆਂ ਕਿਸ਼ਤਾਂ ਜਾਂ ਸਾਡੇ ਆਪਦੇ ਪੇ ਚੈੱਕ ਨੂੰ ਪ੍ਰੋਟੈਕਟ ਕਰਨਾ, ਉਹ ਆਪਦੇ ਹਿਸਾਬ ਨਾਲ ਆਪਸ਼ਨ ਲੈ ਸਕਦੇ ਨੇ। ਜਿਹੜੀ ਟਰੈਵਲ ਇੰਸ਼ੋਰੈਂਸ ਹੈ, ਹੁਣ ਗਰੁੱਪ 'ਚ ਹੁੰਦੀ ਹੈ, ਉੱਦਾਂ ਤੁਸੀਂ ਮੌਜੂਦਾ ਜਿਹੜੀ ਹੈਗੀ ਜੇ ਲੋਂਗਰ ਟਰਮ ਜਾਣਾ ਜਾਂ ਆਪਦੇ ਹਿਸਾਬ ਨਾਲ ਤੁਹਾਡੀਆਂ ਜ਼ਰੂਰਤਾਂ ਡਿਫਰੈਂਟ ਨੇ, ਉਹ ਤੁਸੀਂ ਡਿਫਰੈਂਟ ਤਰੀਕੇ ਨਾਲ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਪਰ ਹਾਂ, ਅਗੇਨ ਇਹ ਸਾਰਿਆਂ ਨਾਲੋਂ ਵੱਡਾ ਮਿੱਥ ਹੈ ਵੀ ਸਾਰਾ ਕੁਛ ਹੀ ਕਵਰ ਹੈ, ਪਰ ਜਦ ਤੱਕ ਤੁਸੀਂ ਉਹ EMPLOYER ਨਾਲ ਕੰਮ ਕਰ ਰਹੇ ਹੋ, ਜਦ ਤੱਕ ਤੁਹਾਡੀ ਕਵਰੇਜ, ਜਦੋਂ ਤੁਸੀਂ EMPLOYER ਛੱਡਤਾ, ਉਹ ਤੁਹਾਡੀ ਕਵਰੇਜ ਮੁੱਕ ਜਾਣੀ ਹੈ। ਇਸ ਕਰਕੇ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ, ਹੁਣ ਜੇ ਐਗਜ਼ਾਮਪਲ ਕੋਈ ਤੀਹ ਸਾਲ ਦਾ ਅੱਜ ਏਜ ਕੰਮ ਸ਼ੁਰੂ ਕੀਤਾ, ਜੇ ਪੰਜਾਹ ਸਾਲ 'ਤੇ ਕੰਮ ਛੱਡ ਦਿੰਦਾ ਕੰਪਨੀ ਦੇ ਨਾਲ, ਹੁਣ ਪੰਜਾਹ ਸਾਲ 'ਤੇ ਕੋਈ ਕਵਰੇਜ ਨਹੀਂ ਹੈਗੀ ਉਹਨਾਂ ਕੋਲ। ਜੇ ਉਹਨਾਂ ਨੇ ਆਪਦੀ ਲਾਈਫ ਇੰਸ਼ੋਰੈਂਸ, ਡਿਸੇਬਿਲਟੀ, ਆਪਦੀ ਕ੍ਰਿਟੀਕਲ ਇੰਸ਼ੋਰੈਂਸ ਲਈ ਹੁੰਦੀ, ਉਹਨਾਂ ਨਾਲੇ ਹੀ ਰਹਿਣੀ ਸੀਗੀ ਜਿੰਨਾ ਚਿਰ ਤੱਕ ਉਹ ਚਾਹੁੰਦੇ ਨੇ।
ਕਈ ਵਾਰੀ ਨਵੇਂ EMPLOYER ਹੁੰਦੇ ਆ, ਪੂਰੀ ਸਮਝ ਵੀ ਉਸ ਢੰਗ ਦੇ ਨਾਲ ਨਹੀਂ ਹੁੰਦੀ, ਇੱਕ ਮਿੱਥ ਬਣ ਜਾਂਦੀ ਹੈ ਜੀ ਮਹਿੰਗਾ ਪੈਂਦਾ ਜਾਂ ਛੱਡੋ ਇਹਦੇ ਬਿਨਾਂ ਸਰਦਾ ਗਾ। ਤਾਂ ਕਿ EMPLOYER ਤੇ EMPLOYEE ਦੇ ਵਿਚਾਲੇ ਭਰੋਸਾ ਇਹਦੇ ਨਾਲ ਬਿਲਡ ਹੁੰਦਾ ਜੇਕਰ ਤੁਸੀਂ ਇੰਸ਼ੋਰੈਂਸ ਲੈਂਦੇ ਹੋ, ਇਹ ਤਮਾਮ ਚੀਜ਼ਾਂ ਇਫੈਕਟ ਕਰਦੀਆਂ?
ਦੇਖੋ, ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਵੀ ਇਹਦੇ ਵਿੱਚ EMPLOYER hundred percent chip ਇਨ ਕਰ ਸਕਦਾ। ਉਦੋਂ ਬਾਅਦ ਹੈ ਵੀ ਜੇ EMPLOYER ਕਹਿੰਦਾ ਵੀ ਭਾਈ ਮੇਰੇ 'ਤੇ ਖਰਚਾ ਵੱਧ ਪੈਂਦਾ, EMPLOYEE ਵੀ ਚਿਪ ਇਨ ਕਰ ਸਕਦਾ, ਉਹਦੇ ਵਿੱਚ ਇਸ਼ੂ ਨਹੀਂ ਕੋਈ ਹੈਗਾ, ਕਿਉਂਕਿ ਉਹਨਾਂ ਦੇ ਪੇਰੋਲ 'ਚ ਉਹਨਾਂ ਡਿਡਕਟ ਕਰ ਲੈਣੇ ਨੇ, ਕਿਉਂਕਿ ਇਹ ਸਾਰਿਆਂ ਵਾਸਤੇ ਵਿਨ ਵਿਨ ਸਿਚੁਏਸ਼ਨ ਹੈ। ਕ੍ਰਿਸਟਲ ਕਲੀਅਰ ਹੈ ਜਦੋਂ ਆਉਂਦਾ ਵੀ ਕੀ ਕੀ ਕਵਰੇਜ ਹੈਗੀ ਹੈ। ਤੁਹਾਡੀ ਐਪ ਬਣਦੀ ਹੈ, ਐਪ 'ਤੇ ਤੁਸੀਂ ਦੇਖ ਸਕਦੇ ਹੋ, ਵੱਡੀਆਂ ਨਾਮੀ ਕੰਪਨੀਆਂ ਨੇ, ਉਹ ਸਾਰੀਆਂ ਦੱਸਦੀਆਂ ਤੁਹਾਡੀ ਕਵਰੇਜ ਕੀ ਹੈਗੀ ਹੈ, ਕੀ ਡੀਟੇਲ। ਉੱਥੇ ਤੁਸੀਂ ਕਲੇਮ ਭਰ ਕੇ ਉੱਥੇ ਤੁਸੀਂ ਤੁਸੀਂ ਸਬਮਿਟ ਕਰਵਾ ਸਕਦੇ ਹੋ। ਪਰ EMPLOYER ਵਾਸਤੇ ਵੀ ਵਧੀਆ, ਉਹਨਾਂ ਨੂੰ ਪਤਾ ਹੈ ਐਕਸਪੈਂਸ ਆ, ਪਰ EMPLOYEE ਨੂੰ ਵੀ ਪਤਾ ਵੀ ਇਹ ਇੰਨਾ ਖਰਚਾ ਮੇਰਾ EMPLOYER ਸਾਡੇ ਵਾਸਤੇ ਕਰ ਰਿਹਾ, ਵੀ ਇਹ ਸਾਨੂੰ ਬੈਨੀਫਿਟ ਫਰੀ ਮਿਲ ਰਿਹਾ, ਤਾਂ ਬਹੁਤ ਅਸੀਂ ਧੰਨਵਾਦੀ EMPLOYER ਵਾਸਤੇ, ਪਰ EMPLOYER ਵਾਸਤੇ ਇੱਕ ਐਕਸਪੈਂਸ ਹੋ ਗਿਆ। ਪਰ ਇਹ ਸਾਰੀਆਂ ਕ੍ਰਿਸਟਲ ਕਲੀਅਰ ਚੀਜ਼ਾਂ ਹੁੰਦੀਆਂ ਬਿਲਕੁਲ ਸਾਹਮਣੇ। ਹਾਂ, ਜੇ ਕਈ ਵਾਰੀ ਹੁੰਦਾ ਵੀ ਜਿੱਦਾਂ ਤੁਸੀਂ ਸਮਾਲ ਬਿਜ਼ਨਸ ਦਾ ਖਰਚਾ ਵੱਧ ਹੁੰਦਾ, ਉਹ ਫਿਰ ਐਂਪ ਜਿਹੜਾ EMPLOYEE ਹੈ ਉਹ ਵੀ ਚਿਪ ਇਨ ਕਰ ਸਕਦਾ ਆਪਦੇ ਹਿਸਾਬ ਦੇ ਨਾਲ, ਜ਼ਰੂਰਤਾਂ ਦੇ ਹਿਸਾਬ ਨਾਲ, ਕਹਿੰਦਾ ਵੀ ਸਾਨੂੰ ਚੀਜ਼ ਚਾਹੀਦੀ ਚਾਹੀਦੀ ਹੈ, ਕਿਉਂਕਿ ਇਕੱਲਿਆਂ ਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ। ਇੰਡੀਵਿ ਜੇ ਇੰਡੀਵਿਜੂਅਲੀ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਉਹ ਗਰੁੱਪ ਕਵਰੇਜ ਮਿਲ ਜੇ, ਪਰ ਉਹ ਬੈਨੀਫਿਟ ਨਹੀਂ ਮਿਲਦਾ ਉਹ ਸਾਨੂੰ। ਫਿਰ ਤਾਂ ਨੋਟ ਬਣਾਉਣ ਵਾਲੀ ਗੱਲ ਹੋ ਜਾਂਦੀ ਵੀ ਸੌ ਦੇ ਕੇ ਸਾਨੂੰ ਬੈਨੀਫਿਟ ਚਾਲੀ ਡਾਲਰ ਦਾ ਮਿਲਿਆ। ਕਿੱਥੇ ਤੁਸੀਂ ਸੌ ਦੇ ਸੌ ਤੁਸੀਂ ਕਵਰੇਜ ਆ, ਉਦੋਂ ਵੱਧ ਤੁਸੀਂ ਹਜ਼ਾਰਾਂ ਗੁਣਾ ਬੈਨੀਫਿਟ ਤੁਹਾਨੂੰ ਮਿਲ ਸਕਦਾ, ਉਹ ਗਰੁੱਪ ਤੋਂ ਹੀ ਜਿਹੜੀ ਆਪਦੀ ਕਵਰੇਜ ਮਿਲ ਸਕਦੀ ਹੈ।
ਤੇ ਜੇਕਰ ਕਿਸੇ ਨੇ ਗਰੁੱਪ ਇੰਸ਼ੋਰੈਂਸ ਕਰਵਾਉਣੀ ਹੈ ਤਾਂ ਥਿੰਕ ਇੰਸ਼ੋਰੈਂਸ ਦੀ ਚੋਣ ਹੀ ਕਿਉਂ ਕਰਨ?
ਬਿਲਕੁਲ, ਤੁਹਾਡਾ ਵਧੀਆ ਕੁਐਸਚਨ ਹੈ, ਕਿਉਂਕਿ ਅਸੀਂ ਸਾਰੀਆਂ ਵੱਡੀਆਂ ਨਾਮੀ ਕੰਪਨੀਆਂ ਨਾਲ ਅਸੀਂ ਕਵਰੇਜ ਆਫਰ, ਅਸੀਂ ਜਿਹੜਾ ਕਲੇਮ ਕਲੇਮ ਦਾ ਆਪਾਂ ਕਹਿੰਦੇ ਹਾਂ ਵੀ ਜੇ ਕੋਈ ਵੀ ਕਲੇਮ ਆਉਂਦਾ ਅਸੀਂ ਹੈਲਪ ਕਰਦੇ, ਨਾਲ ਜਿਹੜੀ ਕੋਟੇਸ਼ਨ ਨੇ ਜਿਹੜੀਆਂ ਅਸੀਂ ਸਾਰਿਆਂ ਵੱਡੀਆਂ ਕੰਪਨੀਆਂ ਤੋਂ ਲੈ ਕੇ ਦਿੰਦੇ ਹਾਂ, ਫਿਰ ਦੇਖਦੇ ਹਾਂ ਵੀ ਕਿਹੜਾ ਸਾਨੂੰ ਵਾਸਤੇ ਸਾਡੀ ਪ੍ਰਾਈਸ ਵਧੀਆ ਮਿਲਦੀ ਹੈ, ਫਿਰ ਉਹੀ ਚੋਣ ਅਸੀਂ ਚੋਣ ਕਰਦੇ ਹਾਂ, ਨਾ ਕਿ ਇਹੀ ਵੀ ਇੱਕੋ ਹੀ ਕੰਪਨੀ ਦੇ ਨਾਲ ਵੀ ਆਹੀ ਵਧੀਆ, ਕਿਉਂਕਿ ਬਜਟ ਦੇ ਹਿਸਾਬ ਨਾਲ ਗੱਲ ਆ ਵੀ ਹਰੇਕ ਦੇ ਜੇ ਸੌ ਡਾਲਰ ਵੀ ਮਹੀਨੇ ਦੇ ਬਚ ਗਏ, ਐਗਜ਼ਾਮਪਲ ਜੇ ਦਸ EMPLOYEE ਨੇ, ਜੇ ਦੋ ਸੌ ਵੀ ਬਚ ਗਿਆ ਮਹੀਨੇ ਦਾ, ਜੇ ਹੁਣ ਹਜ਼ਾਰਾਂ ਡਾਲਰ ਬਚ ਜਾਂਦੇ, ਜੇ ਆਪਾਂ ਸਾਲ ਤੋਂ ਇਹ ਕਿਹੜਾ ਵੀ ਇੱਕ ਮਹੀਨਾ ਕਿਸ਼ਤਾਂ ਦੇਣੀਆਂ ਨੇ। ਫਿਰ ਬਿਲਕੁਲ ਇਸੇ ਕਰਕੇ, ਕਿਉਂਕਿ ਜਿਹੜਾ ਕਸਟਮ ਬਿਲਡ ਜਿਹੜੀਆਂ ਆਪਸ਼ਨਸ ਹੈਗੀਆਂ ਨੇ, ਤਾਂ ਹੀ ਕਹਿੰਦੇ don't think, just contact things Think Insurance.
ਬਹੁਤ ਬਹੁਤ ਧੰਨਵਾਦ।
Thank you ਜੀ।
ਵੈਸਟਜੈਟ ਫਲਾਈਟ ਵਿਘਨ ਦੇ ਵਿੱਚ ਇਸ ਹਫ਼ਤੇ ਜਾਰੀ ਰਹਿਣ ਦੀ ਉਮੀਦ ਹੈ। ਇਸ ਦੇ ਮਕੈਨਿਕਸ ਦੁਆਰਾ ਹੜਤਾਲ ਨੂੰ ਖਤਮ ਕਰਨ ਦੇ ਲਈ ਹਫ਼ਤੇ ਦੇ ਅੰਤ ਵਿੱਚ ਇੱਕ ਸਮਝੌਤਾ ਹੋਣ ਤੋਂ ਬਾਅਦ ਏਅਰਲਾਈਨ ਨੇ ਕਿਹਾ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਸੰਚਾਲਨ ਮੁੜ ਸ਼ੁਰੂ ਹੋਣ ਦੇ ਵਿੱਚ ਸਮਾਂ ਲੱਗੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰੱਦ ਕਰਨ ਦੀ ਲੋੜ ਹੋਵੇਗੀ। ਫੈਡਰਲ ਲੇਬਰ ਮੰਤਰੀ ਸੇਮਸ ਓ ਰੇਗਨ ਦੇ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਨਿਰਦੇਸ਼ਾਂ ਦੇ ਬਾਵਜੂਦ ਏਅਰਕ੍ਰਾਫਟ ਮਕੈਨਿਕਸ ਫਰਟਰਨਲ ਐਸੋਸੀਏਸ਼ਨ ਦੇ ਲਗਭਗ ਛੇ ਸੌ ਅੱਸੀ ਮੈਂਬਰਾਂ ਨੇ ਸ਼ੁੱਕਰਵਾਰ ਸ਼ਾਮ ਨੂੰ ਨੌਕਰੀ ਛੱਡ ਦਿੱਤੀ ਸੀ। ਆਰਜ਼ੀ ਸਮਝੌਤੇ ਦਾ ਐਲਾਨ ਐਤਵਾਰ ਦੇਰ ਰਾਤ ਕੀਤਾ ਗਿਆ ਸੀ, ਪਰ ਹੜਤਾਲ ਨੇ ਪਹਿਲਾਂ ਹੀ ਕੈਨੇਡਾ ਡੇ ਲੌਂਗ ਵੀਕਐਂਡ ਦੇ ਵਿੱਚ ਹਜ਼ਾਰਾਂ ਯਾਤਰੀਆਂ ਦੀਆਂ ਯਾਤਰਾ ਯੋਜਨਾਵਾਂ ਦੇ ਵਿੱਚ ਵਿਘਨ ਪਾ ਦਿੱਤਾ ਸੀ। ਏਅਰਲਾਈਨ ਨੇ ਕਿਹਾ ਹੈ ਕਿ ਉਸਨੇ ਵੀਰਵਾਰ ਤੇ ਸੋਮਵਾਰ ਦਰਮਿਆਨ ਤੈਅ ਕੀਤੀਆਂ ਲਗਭਗ ਅੱਠ ਸੌ ਤੀਹ ਉਡਾਨਾਂ ਨੂੰ ਰੱਦ ਕਰ ਦਿੱਤਾ ਹੈ। ਇਸ ਨੇ ਬਾਅਦ ਦੇ ਵਿੱਚ ਕਿਹਾ ਹੈ ਕਿ ਸੋਮਵਾਰ ਨੂੰ ਅਠੱਤਰ ਵਿੱਚੋਂ ਸਿਖਰ ਤੇ ਦੋ ਸੌ ਚੌਦਾਂ ਹੋਰ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਸਨ, ਜੋ ਪਹਿਲਾਂ ਹੀ ਕੱਟੀਆਂ ਗਈਆਂ ਸਨ, ਤੇ ਸਤਾਈ ਉਡਾਨਾਂ ਮੰਗਲਵਾਰ ਲਈ ਰੱਦ ਕਰ ਦਿੱਤੀਆਂ ਗਈਆਂ ਨੇ। ਕੈਲਗਰੀ ਆਧਾਰਿਤ ਏਅਰਲਾਈਨ ਦਾ ਕਹਿਣਾ ਹੈ ਕਿ ਉਸ ਨੂੰ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਇਸ ਦੇ ਹਵਾਈ ਜਹਾਜ਼ ਪੂਰੇ ਕੈਨੇਡਾ ਦੇ ਤੇਰਾਂ ਹਵਾਈ ਅੱਡਿਆਂ ਤੇ ਪਾਰਕ ਕੀਤੇ ਗਏ ਨੇ ਤੇ ਕਈ ਮਾਮਲਿਆਂ ਵਿੱਚ ਚਾਲਕ ਦਲ ਨੂੰ ਮੁੜ ਪ੍ਰਾਪਤੀ ਲਈ ਜਹਾਜ਼ ਦੇ ਵਿੱਚ ਲਿਜਾਣ ਦੀ ਲੋੜ ਹੈ। ਵੈਸਟਜੈਟ ਦੇ ਨਾਲ ਜੁੜੀ ਹੜਤਾਲ ਸੁਲਝਾਉਣ ਤੋਂ ਬਾਅਦ ਕਲੋਨਾ ਕੌਮਾਂਤਰੀ ਹਵਾਈ ਅੱਡਾ ਹੌਲੀ-ਹੌਲੀ ਵਾਪਸ ਰਫ਼ਤਾਰ ਫੜ ਰਿਹਾ ਹੈ।
ਹਵਾਈ ਅੱਡੇ ਦੇ ਅੰਦਰ ਤੇ ਬਾਹਰ ਜਾਣ ਵਾਲੀਆਂ ਬਹੱਤਰ ਉਡਾਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਇਸ ਸਾਲ ਤਿੰਨ ਦਿਨਾਂ ਦੇ ਅੰਦਰ ਛੇ ਹਜ਼ਾਰ ਤੋਂ ਵੱਧ ਯਾਤਰੀ ਪ੍ਰਭਾਵਿਤ ਹੋਏ ਨੇ। ਬਹੁਤ ਸਾਰੇ ਫਸੇ ਹੋਏ ਯਾਤਰੀਆਂ ਨੂੰ ਏਅਰਲਾਈਨ ਦੀ ਥੋੜ੍ਹੀ ਜਿਹੀ ਮਦਦ ਨਾਲ ਛੱਡ ਦਿੱਤਾ ਗਿਆ ਸੀ। ਵੈਬਸਾਈਟਾਂ ਤੇ ਫੋਨ ਨੰਬਰ ਉਪਲਬਧ ਕਰਵਾਏ ਗਏ ਸਨ, ਪਰ ਯਾਤਰੀਆਂ ਨੇ ਨੋਟ ਕੀਤਾ ਕਿ ਉਸ ਦੇ ਨਾਲ ਜ਼ਿਆਦਾ ਮਦਦ ਨਹੀਂ ਹੋਈ। ਫਲਾਈਟ ਰੱਦ ਹੋਣ ਦੀ ਦਰ ਦੇ ਵਿੱਚ ਕਾਫੀ ਕਮੀ ਆਈ ਹੈ। ਕਲੋਨਾ ਕੌਮਾਂਤਰੀ ਹਵਾਈ ਅੱਡੇ commercial and air service director ਨੇ ਕਿਹਾ ਹੈ ਕਿ ਫਿਲਹਾਲ ਮੰਗਲਵਾਰ ਦੇ ਲਈ ਸਿਰਫ ਇੱਕ ਉਡਾਨ ਰੱਦ ਕੀਤੀ ਗਈ ਹੈ। ਕਾਰਨਵਾਲ ਓਨਟਾਰੀਓ ਦੇ ਵਿੱਚ ਪੁਲਿਸ ਦੇ ਨਸ਼ਿਆਂ ਦੀ ਇੱਕ ਵੱਡੀ ਜਾਂਚ ਦੇ ਹਿੱਸੇ ਵਜੋਂ ਲਗਭਗ ਡਾਲਰ ਇੱਕ ਦਸ਼ਮਲਵ ਤਿੰਨ ਮਿਲੀਅਨ ਕੋਕੀਨ ਤੇ ਡਾਲਰ ਤਿੰਨ ਲੱਖ ਦੀ ਨਕਦੀ ਜ਼ਬਤ ਕੀਤੀ ਹੈ। ਕਾਰਨਵਾਲ ਪੁਲਿਸ ਸਰਵਿਸ ਨੇ ਪੱਚੀ ਜੂਨ ਨੂੰ ਪੋਰਟਲੈਂਡ ਡਰਾਈਵ ਦੇ ਖੇਤਰ ਦੇ ਵਿੱਚ ਇੱਕ ਖੋਜ ਵਾਰੰਟ ਲਾਗੂ ਕੀਤੇ ਜਾਣ ਤੋਂ ਬਾਅਦ ਪ੍ਰੋਜੈਕਟ ਰਿਜ਼ਰੈਕਸ਼ਨ ਦੇ ਨਾਮ ਤਹਿਤ ਜਾਂਚ ਦੇ ਨਤੀਜਿਆਂ ਦਾ ਐਲਾਨ ਕੀਤਾ। ਇਹ ਜ਼ਬਤੀ Canada Border Services Agency Ontario ਦੀ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਤੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੀ ਸਹਾਇਤਾ ਦੇ ਨਾਲ ਕੀਤੀ ਗਈ ਸੀ। ਕਾਰਨਵਾਲ ਪੁਲਿਸ ਮੁਖੀ ਨੇ ਦੱਸਿਆ ਹੈ ਕਿ ਇਸ ਜਾਂਚ ਦੌਰਾਨ ਵੱਡੀ ਮਾਤਰਾ ਵਿੱਚ ਨਾਜਾਇਜ਼ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ ਸਨ। ਉਹਨਾਂ ਕਿਹਾ ਹੈ ਕਿ ਇਹ ਆਪਰੇਸ਼ਨ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਨਾਲ ਲੜਨ ਤੇ ਸਾਡੇ ਭਾਈਚਾਰੇ ਦੀ ਰੱਖਿਆ ਕਰਨ ਦੀ ਸਾਡੀ ਨਿਰੰਤਰ ਵਚਨਬੱਧਤਾ ਦਾ ਪ੍ਰਮਾਣ ਹੈ। ਕਾਰਨਵਾਲ ਦੇ ਇੱਕ ਸੈਂਤੀ ਸਾਲਾ ਵਿਅਕਤੀ ਤੇ ਦੋਸ਼ ਲਗਾਇਆ ਗਿਆ ਸੀ ਤਸਕਰੀ ਦੇ ਉਦੇਸ਼ ਦੇ ਲਈ ਕੋਕੀਨ ਵਰਗੇ ਪਦਾਰਥ ਰੱਖਣਾ, ਪੰਜ ਹਜ਼ਾਰ ਤੋਂ ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਤੇ ਕਬਜ਼ਾ, ਵਰਜਿਤ ਯੰਤਰ ਜਾਂ ਫਿਰ ਗੋਲਾ ਬਾਰੂਦ ਦੇ ਕਬਜ਼ੇ ਦੀਆਂ ਦੋ ਗਿਣਤੀਆਂ, ਮਨਾਹੀ ਦੇ ਹੁਕਮ ਦੇ ਉਲਟ ਹਥਿਆਰ ਜਾਂ ਗੋਲਾ ਬਾਰੂਦ ਰੱਖਣਾ। ਦੂਜੇ ਵਿਅਕਤੀ ਜੋ ਕਿ ਅਠੱਤੀ ਸਾਲ ਦਾ ਹੈ, ਉਸ ਉੱਤੇ ਦੋਸ਼ ਲਗਾਏ ਗਏ ਨੇ ਕਿ ਤਸਕਰੀ ਦੇ ਉਦੇਸ਼ ਦੇ ਲਈ ਪਦਾਰਥ ਕੋਕੀਨ ਜਿਹੜਾ ਉਹ ਰੱਖਣਾ ਤੇ ਡਾਲਰ ਪੰਜ ਹਜ਼ਾਰ ਤੋਂ ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦਾ ਕਬਜ਼ਾ। ਪੁਲਿਸ ਦਾ ਦੋਸ਼ ਹੈ ਕਿ ਜੋੜੇ ਦੇ ਕੋਲ ਹਥਿਆਰਾਂ ਦੇ ਨਾਲ-ਨਾਲ ਡਿਜੀਟਲ ਸਕੇਲ ਤੇ ਪੈਕੇਜਿੰਗ ਸਮੱਗਰੀ ਵੀ ਸੀ। ਦੋਵਾਂ ਨੂੰ ਜ਼ਮਾਨਤ ਦੀ ਸੁਣਵਾਈ ਦੀ ਉਡੀਕ ਕਰਨ ਦੇ ਲਈ ਹਿਰਾਸਤ ਵਿੱਚ ਰੱਖਿਆ ਗਿਆ ਸੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇਹ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਜੀ ਤੁਸੀਂ ਕੈਨੇਡਾ ਡੇ ਵਧੀਆ ਜਿਹੜਾ ਮਨਾਇਆ ਹੋਵੇਗਾ। ਲਓ, ਤੁਹਾਡੀ ਸੇਵਾ ਦੇ ਵਿੱਚ ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਮੈਂ ਹਾਜ਼ਰ ਹੋ ਰਿਹਾ। ਇਹ ਖਬਰ ਇਸ ਤਰ੍ਹਾਂ ਹੈ ਜੀ ਵੀ ਐਡਮਿੰਟਨ ਦੇ ਨਾ ਨਾਰਥ ਵਾਲੇ ਪਾਸੇ ਇੱਕ ਟਾਊਨ ਹੈ ਸੇਂਟ ਅਲਬਰਟ, ਤੇ ਸੇਂਟ ਅਲਬਰਟ ਤੋਂ ਵੀ ਥੋੜ੍ਹਾ ਜਿਹਾ ਨਾਰਥ ਨੂੰ ਇੱਕ ਵਿਅਕਤੀ ਦੀ ਪ੍ਰਾਪਰਟੀ ਆ ਜਿੱਥੇ ਬਹੁਤ ਸਾਰੀਆਂ ਪੁਰਾਣੀਆਂ ਕਾਰਾਂ ਤੇ ਸਕ੍ਰੈਪ ਮੈਟਲ ਵਗੈਰਾ ਰੱਖਿਆ ਹੁੰਦਾ। ਤੇ ਉੱਥੇ ਕਿਤੇ ਦੋ ਟੀਨੇਜਰ ਜਿਹੜੇ ਜੀ ਘੁੰਮਦੇ ਘੁਮਾਉਂਦੇ ਚਲੇ ਗਏ, ਇੱਕ ਦੀ ਉਮਰ ਪੰਦਰਾਂ ਸਾਲ ਦੀ, ਦੂਜੇ ਦੀ ਸੋਲਾਂ ਦੀ। ਔਰ ਉੱਥੇ ਇੱਕ ਚੁਰਾਸੀਆਂ ਵਰਿਆਂ ਦਾ ਵਿਅਕਤੀ ਹੈ ਜੀ, ਜਿਮ ਬ੍ਰੈਗਨ ਉਹਦਾ ਨਾਂ ਆ। ਉਹ ਬੰਦੂਕ ਲੈ ਕੇ ਤੇ ਆ ਗਿਆ ਤੇ ਉਹਨੇ ਉੱਥੇ ਬੰਦੂਕ ਚਲਾ ਕੇ ਇੱਕ ਜਿਹੜਾ ਹੈ ਜੀ ਬੱਚਾ, ਉਹਨੂੰ ਫੱਟੜ ਕਰ ਦਿੱਤਾ ਔਰ ਉਹਦੀ ਲਾਈਫ ਥ੍ਰੈਟਨਿੰਗ ਹੈਗੀ ਆ ਹਾਲਤ ਜਿਹੜੀ ਆ ਨਾ, ਮਤਲਬ ਉਹਦੀ ਜਾਨ ਨੂੰ ਖਤਰਾ ਆ। ਮੁੰਡੇ ਦੇ ਗੋਲੀ ਇਸ ਤਰ੍ਹਾਂ ਲੱਗੀ ਹੋਈ ਆ, ਪਰ ਇਸ ਵੇਲੇ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ। ਤੇ ਹੁਣ ਇਹ ਜਿਹੜਾ ਜਿਮ ਬ੍ਰੈਗਨ ਆ, ਇਹਨੂੰ ਚਾਰਜ ਕਰ ਲਿਆ ਗਿਆ ਜੀ, ਮਲਟੀਪਲ ਚਾਰਜਸ ਲੱਗੇ ਨੇ ਉਹਦੇ ਤੇ, ਤੇ ਉਹ ਹੁਣ ਵੀਰਵਾਰ ਵਾਲੇ ਦਿਨ ਮੋਰਨਵਿਲ ਦੇ ਵਿੱਚ ਜਿਹੜਾ ਕੋਰਟ ਹਾਊਸ ਆ, ਉੱਥੇ ਅਪੀਅਰ ਹੋਵੇਗਾ। ਐਗਰਾਵੇਟਡ ਅਸਾਲਟ ਦਾ ਵੀ ਚਾਰਜ ਲੱਗਾ ਹੈ ਤੇ ਇਹ ਗੋਲੀ ਮਾਰਨ ਦਾ ਵੀ ਅਸਾਲਟ ਉਹਦੇ ਤੇ ਲੱਗਾ। ਤੇ ਉਹ ਦੋਸਤੋ, ਗੱਲ ਇਹ ਆ ਵੀ ਪਤਾ ਕੁਝ ਨਹੀਂ ਲੱਗਦਾ ਜੀ ਲੋਕਾਂ ਦਾ, ਸੋ ਕਦੇ ਵੀ ਕਿਸੇ ਦੀ ਪ੍ਰਾਪਰਟੀ ਦੇ ਉੱਤੇ ਜਿਹੜਾ ਬਿਨਾਂ ਇਜਾਜ਼ਤ ਤੋਂ ਜਾਣਾ ਠੀਕ ਨਹੀਂ ਹੈ, ਬਚਾਅ ਦੇ ਵਿੱਚ ਹੀ ਆਪਣਾ ਬਚਾਅ ਹੈ। ਤੇ ਦੂਸਰਾ, ਕੱਲ੍ਹ ਸਾਡੇ ਸ਼ਹਿਰ ਵਿੱਚ ਕੈਨੇਡਾ ਡੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਤੇ Millwood Cultural Society of Retired and Semi Retired ਦੇ ਵੀ ਇਹ ਦਿਨ ਮਨਾਇਆ ਗਿਆ। ਤੇ ਆਓ ਫਿਰ ਦੇਖਦੇ ਹਾਂ ਕੁਝ ਉੱਥੋਂ ਦੀਆਂ ਝਲਕੀਆਂ।
ਕੱਲ੍ਹ Millwood Cultural Society of Retired and Semi Retired ਵੱਲੋਂ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਕੈਨੇਡਾ ਡੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। Tim Uppal, member of parliament, ਮੁੱਖ ਮਹਿਮਾਨ ਸਨ ਔਰ ਸ਼ਹਿਰ ਦੇ ਮੇਅਰ ਅਮਰਜੀਤ ਸੋਹੀ ਅਤੇ ਕਾਉਂਸਲਰ ਜੋਐਨ ਰਾਈਟ ਹੋਰਾਂ ਨੇ ਵੀ ਹਾਜ਼ਰੀ ਭਰੀ। ਐਨਡੀਪੀ ਪਾਰਟੀ ਦੇ ਐਮਐਲਏ ਕ੍ਰਿਸਟੀਨਾ ਗ੍ਰੇ, ਜਸਬੀਰ ਦਿਓਲ ਅਤੇ ਰੌਡ ਲਾਇਓਲਾ ਹੋਰੀਂ ਪੂਰਾ ਸਮਾਂ ਉੱਥੇ ਰਹੇ ਔਰ ਲਾਡੀ ਸੂਸ ਹੋਰਾਂ ਨੇ ਕੈਨੇਡਾ ਦੀ ਸਿਫਤਾਂ ਕਰਦਾ ਹੋਇਆ ਇੱਕ ਗੀਤ ਸੁਣਾਇਆ। ਬੀਬੀ ਜਰਨੈਲ ਕੌਰ ਧਾਲੀਵਾਲ ਹੋਰਾਂ ਨੇ ਇੱਕ ਕਵਿਤਾ ਪੜ੍ਹੀ ਤੇ ਬੀਬੀ ਸਰਜੀਤ ਕੌਰ ਨੇ ਇੱਕ ਕਵਿਤਾ ਰਾਹੀਂ ਬਹੁਤ ਹੀ ਵਧੀਆ ਸੁਨੇਹਾ ਦਿੱਤਾ। ਅੰਤ ਵਿੱਚ ਕੇਕ ਕੱਟਣ ਦੀ ਰਸਮ ਹੋਈ ਤੇ ਫਿਰ ਚਾਹ, ਸਮੋਸੇ, ਬਰਫੀ, ਬੇਸਣ ਨਾਲ ਆਏ ਸਭ ਸੱਜਣਾਂ ਦੀ ਸੇਵਾ ਕੀਤੀ ਗਈ। Millwood Cultural Society of Retired and Semi Retired ਦੇ ਪੂਰੀ ਐਗਜ਼ੈਕਟਿਵ ਕਮੇਟੀ ਅਤੇ ਮੈਂਬਰਾਂ ਇਸ ਉਪਰਾਲੇ ਲਈ ਵਧਾਈ ਦੇ ਪਾਤਰ ਨੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।